ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਿੰਦਰ ਸਿੰਘ ਦਿਓਲ, Har Pakh ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਅਜਿਹੀ ਸ਼ਖਸੀਅਤ ਨਾਲ ਜਿਨ੍ਹਾਂ ਨੇ ਕਿਰਤ ਨੂੰ ਆਪਣਾ ਧਰਮ ਬਣਾਇਆ। ਕਿਰਤੀ ਲੋਕ ਕਹਿ ਦਈਏ ਆਪਾਂ, ਜਿਨ੍ਹਾਂ ਨੇ ਸਾਰੀ ਉਮਰ ਆਪਣੀ ਕਿਰਤ ਦੇ ਨਾਲ ਲਿਖਾਤੀ, ਕਿਰਤ ਦੇ ਨਾਲ ਉਹਨਾਂ ਨੇ ਤਰੱਕੀਆਂ ਕਰੀਆਂ, ਆਪਣੇ ਬੱਚਿਆਂ ਦੀਆਂ ਜਿਹੜੇ ਭਵਿੱਖ ਨੇ ਉਹ ਉਜਵਲ ਕਰੇ। ਜ਼ਿੰਦਗੀ ਦਾ ਤਜਰਬਾ, ਆਪਣੇ ਕੰਮ ਦਾ ਤਜਰਬਾ ਆਪਣੇ ਨਾਲ ਉਹ ਸਾਂਝਾ ਕਰਨਗੇ। ਬਹੁਤ ਕੀਮਤੀ ਗੱਲਾਂ ਕਰਨ ਵਾਲੇ ਨੇ, ਬਹੁਤ ਹਾਸੇ ਮਖੌਲ ਹੋਣਗੇ, ਬਹੁਤ ਕੀਮਤੀ ਗੱਲਾਂ ਹੋਣਗੀਆਂ ਅੱਜ ਉਹਨਾਂ ਦੇ ਨਾਲ। ਉਹ ਸੈਲੀਬ੍ਰਿਟੀ ਨੇ ਆਪਣੇ ਆਪ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਆਪਾਂ ਕਹਿ ਦਈਏ ਸ਼ਖਸੀਅਤ, ਕਿਰਤ ਦੇ ਨਾਲ ਉਹ ਸ਼ਖਸੀਅਤ ਬਣੇ ਨੇ। ਆਜੋ ਤੁਹਾਨੂੰ ਅੱਜ ਮਿਲਾਉਂਦੇ ਆ ਲੋਹਟਵੱਦੀ ਮਿਸਤਰੀ ਬਲਦੇਵ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਹੈ ਜੀ?
ਹਾਲ ਬਹੁਤ ਵਧੀਆ ਜੀ, ਠੀਕ ਠਾਕ ਰਹਿੰਦੀ ਹੈ ਜੀ।
ਸਿਹਤਾਂ ਜੀ? ਠੀਕ ਹੈ ਜੀ। ਕਿੰਨੀ ਉਮਰ ਕਿੰਨੀ ਹੋ ਗਈ ਜੀ ਹੁਣ?
ਸੱਤਰ ਸਾਲ ਦੀ ਹੋ ਗਈ ਜੀ।
ਕਿਹੜੇ ਸੰਨ ਦਾ ਜਨਮ ਹੈ ਜੀ?
ਚਾਰ ਇੱਕ ਛਿਆਲੀ।
ਚਾਰ ਇੱਕ ਛਿਆਲੀ ਜੀ। ਠੀਕ ਹੈ ਜੀ। ਪੜ੍ਹਾਈ ਫਿਰ ਪਹਿਲਾਂ ਪੜ੍ਹੇ ਪੜ੍ਹੇ ਹੋਵੋਗੇ ਜੀ। ਕੰਮ ਕਦੋਂ ਸ਼ੁਰੂਆਤ ਕਰੀ ਜੀ?
ਕੰਮ ਸੱਤਰ ਸ਼ੁਰੂ ਕੀਤਾ ਜੀ। ਇਹ ਪੜ੍ਹਾਈ ਮੈਂ ਉੱਨੀ ਸੌ ਬਾਹਠ ਚ ਪੜ੍ਹਨਾ ਹਟ ਗਿਆ ਸੀ।
ਠੀਕ ਹੈ ਜੀ। ਸੱਤਰ 'ਚ ਫਿਰ ਕਿੱਥੋਂ ਕਿਵੇਂ ਸ਼ੁਰੂਆਤ ਕਿਵੇਂ ਹੁੰਦੀ ਹੈ ਜੀ ਕੰਮ ਦੀ?
ਪਹਿਲਾਂ ਮੈਂ ਲੁਧਿਆਣੇ ਕੰਮ ਸਿੱਖਿਆ ਜੀ, ਦਸ ਸਾਲ ਲਾਏ।
ਕਿੱਥੋਂ? ਠੀਕ ਹੈ ਜੀ। ਠੀਕ ਹੈ ਜੀ। ਕਾਹਦਾ ਕੰਮ ਜੀ?
ਇੰਡਸਟਰੀ ਚ ਵਰਕਸ਼ਾਪ ਚ ਖਰਾਦ ਤੇ ਕੰਮ ਕੀਤਾ ਮੈਂ।
ਠੀਕ ਠੀਕ ਹੈ ਜੀ।
ਫਿਰ ਮੈਂ ਸਰਹੰਦ ਦੋ ਸਾਲ ਲਾਏ।
ਠੀਕ ਹੈ ਜੀ।
ਫਿਰ ਦੋ ਸਾਲ ਤੋਂ ਬਾਅਦ ਆ ਕੇ ਸੰਨ ਸੱਤਰ ਚ ਮੈਂ ਖਰਾਦ ਲਿਆਂਦੀ ਵੱਡੀ, ਬਟਾਲੇ ਗਏ, ਬਟਾਲੇ ਲਿਆਂਦੀ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਘਰ 'ਚ ਥੋੜ੍ਹੀ ਜਿਹੀ ਗਰੀਬੀ ਸੀਗੀ, ਇਸ ਕਰਕੇ ਕੰਮ ਚਾਲੂ ਕਰ ਲਿਆ ਮਾੜਾ ਮੋਟਾ।
ਹਾਂਜੀ। ਠੀਕ ਹੈ ਜੀ।
ਇਹ ਖਰਾਜ ਨੇ ਮੈਨੂੰ ਆਪਣਾ ਇੰਨਾ ਕਾਮਯਾਬ ਕੀਤਾ, ਮੇਰੇ ਸਾਰੇ ਕੰਮ ਕਾਰਜ ਰਾਸ ਕਰਦੇ ਸਭ। ਹਾਂ,
ਠੀਕ ਹੈ ਜੀ।
ਮੈਂ ਬਿਨਾਂ ਕੰਮ ਤੋਂ ਹੋਰ ਕਿਸੇ ਚੀਜ਼ ਨੂੰ ਪਹਿਲ ਨਹੀਂ ਦਿੱਤੀ। ਨਾ।
ਜੀ।
ਮੈਂ ਜ਼ਿਮੀਂਦਾਰ ਦਾ ਇਸ ਤਰੀਕੇ ਨਾਲ ਕੰਮ ਕਰਿਆ ਕਿ ਤਾਂ ਕਿ ਜ਼ਿਮੀਂਦਾਰ ਮਤਲਬ ਕਿਸੇ ਪਾਸੇ ਖੜ ਨਾ ਜਾਵੇ, ਸਾਡੀ ਫਸਲ ਬਾੜੀ ਨਾ ਖਰਾਬ ਹੋ ਜਾਏ। ਜਿਸ ਫਸਲ ਬਾੜੀ ਖਰਾਬ ਹੋਈ, ਸਾਡੇ ਤੇ ਅਸਰ ਪਊਗਾ।
ਜੀ।
ਠੀਕ ਨਹੀਂ ਗੱਲ?
ਹਾਂਜੀ।
ਹਾਂ, ਮੈਂ ਕਾਰੋਬਾਰ ਜਿਹੜਾ ਵੀ ਕਰਿਆ, ਪਹਿਲਾਂ ਜ਼ਿਮੀਂਦਾਰ ਨੂੰ ਪਹਿਲ ਦਿੱਤੀ ਹੈ ਬਸ। ਮੈਂ ਜ਼ਿਮੀਂਦਾਰ ਤੋਂ ਬਗੈਰ ਨਹੀਂ ਕੰਮ ਕਰਿਆ।
ਜੀ। ਜੀ।
ਮੈਂ ਕਿਸੇ ਗੁਰਦੁਆਰੇ ਮੰਦਰ ਨਹੀਂ ਗਿਆ, ਕਿਸੇ ਖੇਡਣ ਨਹੀਂ ਗਿਆ, ਕਿਤੇ ਪੜ੍ਹਨ ਨਹੀਂ ਹੋਰ ਗਿਆ। ਮੈਂ ਸਿਰਫ ਵਰਕਸ਼ਾਪ ਨੂੰ ਪਹਿਲ ਦਿੱਤੀ ਹੈ।
ਠੀਕ ਹੈ ਜੀ।
ਵਰਕਸ਼ਾਪ ਕੰਮ ਕਰਿਆ ਡਟ ਕੇ ਪੂਰਾ ਕੰਮ।
ਠੀਕ ਹੈ ਜੀ। ਲੋਕਾਂ ਦਾ ਤੁਹਾਡੇ ਨਾਲ ਵਿਵਹਾਰ ਕਿਹੋ ਜਿਹਾ ਸੀ ਪਹਿਲਾਂ, ਅੱਜ ਦੇ ਟਾਈਮ ਦਾ? ਜਿਵੇਂ ਹੁਣ ਲੋਕਾਂ ਦੇ ਵਿੱਚ ਪਿਆਰ ਮੁਹੱਬਤਾਂ ਘੱਟ ਗਈਆਂ ਜੀ, ਉਦੋਂ ਕਿਵੇਂ ਸੀਗਾ ਜੀ?
ਬਹੁਤ ਵਧੀਆ ਲੋਕ ਸੀ ਤੇ ਮਹਿੰਗਾਈ ਨੇ ਥੋੜ੍ਹਾ ਜਿਹਾ ਫਰਕ ਪਾਤਾ।
ਹਾਂਜੀ।
ਮੇਰੇ ਘਰੇ ਆ ਕੇ ਮੈਨੂੰ ਪੁੱਛਦੇ ਹੁੰਦੇ ਸੀ ਵੀ ਤੈਨੂੰ ਕਿੰਨੇ ਪੈਸੇ ਦੀ ਲੋੜ ਹੈ, ਕੀ ਤੇਰੀ ਮਦਦ ਕਰੀਏ। ਮੇਰੀ ਇੰਨੀ ਮਾਰਕੀਟ ਆ।
ਠੀਕ ਹੈ ਜੀ।
ਮੈਂ ਬਵੰਜਾ ਪਿੰਡਾਂ ਦਾ ਕੰਮ ਕਰਿਆ।
ਜੀ।
ਬਵੰਜਾ ਪਿੰਡ ਮੇਰੇ ਕੋਲ ਕੰਮ ਕਰਾਉਂਦੇ ਰਹੇ ਨੇ।
ਠੀਕ ਹੈ ਜੀ।
ਇੱਥੋਂ ਯੂਪੀ ਜਾਪੀ ਉਰਾ ਪਰਾ ਰਿਸ਼ਤੇਦਾਰ ਤੇ ਪੱਕੇ ਪੁੱਕੇ ਮੇਰੇ ਤੋਂ ਲੈ ਕੇ ਜਾਂਦੇ ਲੋਕ।
ਠੀਕ ਹੈ ਜੀ।
ਹਾਂ,
ਪਹਿਲਾਂ ਸ਼ੁਰੂਆਤ ਪੱਖਿਆਂ ਬੰਨਣ ਤੋਂ ਜਿਹੜੇ ਹੁੰਦੇ ਸੀ ਮੋਟਰਾਂ ਦੇ, ਉਹਨਾਂ ਤੋਂ ਕਰੀ ਹੈ ਜੀ, ਕਿਵੇਂ ਕਰੀ ਜੀ ਉਹ?
ਬਸ ਐਗਰੀਕਲਚਰ 'ਚ ਖਰਾਦ ਲਾ ਲਈ, ਜਿਹੜਾ ਕੰਮ ਆ ਗਿਆ ਉਹਨੂੰ ਛੱਡਿਆ ਨਹੀਂ, ਆਪਾਂ ਜਵਾਬ ਦਿੱਤਾ ਨਹੀਂ, ਕਿਸੇ ਦਾ ਕੰਮ ਘਟੀਆ ਨਹੀਂ ਕਰਿਆ।
ਹਾਂਜੀ। ਠੀਕ ਹੈ ਜੀ। ਇਹ ਫਿਰ ਜਦੋਂ ਤੁਸੀਂ ਸੱਤਰ 'ਚ ਸ਼ੁਰੂਆਤ ਕਰਦੇ ਹੋ ਜੀ, ਉਦੋਂ ਹੋਰ ਮਿਸਤਰੀ ਸੀਗੇ ਏਰੀਆ ਜਾਂ ਤੁਸੀਂ ਇਕੱਲੇ ਸੀਗੇ ਜੀ?
ਨਾ ਇਕੱਲਾ ਸੀ ਬਖਰਾਦ, ਪਹਿਲਾਂ ਮੈਂ ਪਿੰਡੇ ਪਿੰਡ 'ਚ ਲਿਆਂਦੀ। ਵੈਸੇ ਲੋਕ ਹੀ ਮੈਨੂੰ ਮਖੌਲ ਕਰਦੇ ਹੁੰਦੇ ਸੀ ਵੀ ਪਿੰਡਾਂ 'ਚ ਖਰਾਦਾਂ ਲਾਈ ਜਾਂਦਾ, ਇਹ ਪੰਗੇ ਲੈਂਦਾ, ਇਹ ਇਹ ਚੱਲਣਾ ਨਹੀਂ।
ਠੀਕ ਹੈ ਜੀ। ਇਹ ਚੱਲਣਾ ਨਹੀਂ ਜੀ। ਹਾਂਜੀ।
ਕਿਉਂ ਮੈਂ ਬਾਰਾਂ ਤੇਰਾਂ ਸਾਲ ਖਰਾਦ ਤੇ ਕੰਮ ਕਰਿਆ ਕਰਕੇ ਮੈਨੂੰ ਖਰਾਦ ਤੇ ਮਾਣ ਸੀ।
ਠੀਕ ਹੈ ਜੀ।
ਮੇਰੀ ਹੁਣ ਵੀ ਅਠੱਤਰ ਸਾਲ ਦੀ ਉਮਰ ਹੈ, ਜੇ ਤੁਸੀਂ ਕਹੋ ਤੁਹਾਨੂੰ ਮੈਂ ਹੁਣ ਵੀ ਖਰਾਦ ਤੇ ਕੰਮ ਕਰਕੇ ਦਿਖਾ ਦੂੰ।
ਠੀਕ ਹੈ ਜੀ।
ਮੇਰਾ ਸ਼ੌਕ ਉਸ ਇਕੱਲਾ ਖਰਾਦ ਦਾ ਹੀ ਰਿਹਾ ਬਸ।
ਠੀਕ ਹੈ ਜੀ।
ਨਾ ਆਪਾਂ ਹੋਰ ਕਿਸੇ ਕੰਮ ਨੂੰ ਪਹਿਲ ਨਹੀਂ ਦਿੱਤੀ, ਖਾਣ ਪੀਣ ਦੀ ਨਹੀਂ, ਆਪ ਸਾਫ ਸੁਥਰੇ ਰਹੇ ਹਾਂ।
ਠੀਕ ਹੈ ਜੀ। ਹਾਂਜੀ।
ਨਹਾ ਕੇ ਇਸ਼ਨਾਨ ਕਰਕੇ ਧੂਪ ਬੱਤੀ ਲਾ ਕੇ ਨਮਸਕਾਰ ਕਰਕੇ ਸੱਚੇ ਪਾਤਸ਼ਾਹ ਨੂੰ ਫੇਰ ਖਰਾਦ ਤੇ ਕੰਮ ਸ਼ੁਰੂ ਕੀਤਾ।
ਠੀਕ ਹੈ ਜੀ।
ਆਪਾਂ ਕਿਸੇ ਨੇ ਰਲੇ ਨਹੀਂ, ਕੋਈ ਗੰਦ ਮੰਦ ਨਹੀਂ ਖਾਧਾ ਨਾ।
ਠੀਕ ਹੈ ਜੀ। ਸਾਫ ਸੁਥਰਾ ਜੀਵਨ ਜਿਉਇਆ ਜੀ।
ਹਾਂ, ਆਪਣੇ ਜੀ ਆਪਾਂ ਨੂੰ ਬਸ ਪਹਿਲੀ ਕਾਰੋਬਾਰ ਤੇ ਗੱਲ ਰੱਖੀ ਹੈ।
ਤੁਸੀਂ ਫਿਰ ਜਿਹੜਾ ਖਰਾਦ ਦਾ ਕੰਮ ਆ ਜੀ, ਗਾਹਾਂ ਫਿਰ ਕਿਸੇ ਆਪਣੇ ਬੱਚਿਆਂ ਨੂੰ ਸਿਖਾਇਆ ਹੋਊ?
ਹਾਂ, ਦੋ ਬੱਚੇ ਨੇ ਮੇਰੇ, ਵੱਡਾ ਕੈਨੇਡਾ ਗਿਆ ਹੋਇਆ,
ਹਾਂਜੀ। ਹਾਂਜੀ। ਠੀਕ ਹੈ ਜੀ।
ਮਨਜੀਤ ਹੈ, ਰਣਜੀਤ ਹੈ, ਹਾਂ ਮਨਪ੍ਰੀਤ ਹੈ, ਤਿੰਨ ਲੜਕੇ, ਤਿੰਨ ਲੜਕੇ ਨੇ ਮੇਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸਾਰੇ ਆਪਣੀ ਜ਼ਿੰਦਗੀ 'ਚ ਸਫਲ ਨੇ ਜੀ।
ਯਾਨੀ ਜਿੱਦਣ ਦਾ ਮੈਂ ਕੰਮ ਛੱਡਤਾ ਉਸ ਤੋਂ ਬਾਅਦ ਇਹ ਸ਼ੁਰੂ ਕਰਤਾ, ਇਹਨਾਂ ਨੇ ਕੋਈ ਕੰਮ 'ਚ ਫਰਕ ਨਹੀਂ ਪੈਣ ਦਿੱਤਾ। ਨਾ ਨਾ, ਇਹ ਨਹੀਂ ਹੋਇਆ ਵੀ ਘਟੀਆ ਕੰਮ ਕਰਤਾ, ਕਿਸੇ ਤੋਂ ਉਲਾਂਭਾ ਲੈ ਲਿਆ, ਕਿਸੇ ਨੇ ਠੱਗੀ ਚੋਰੀ ਕਰੀ, ਨਾ।
ਠੀਕ, ਵਧਾਈ ਹੈ ਜੀ। ਠੀਕ ਹੈ ਜੀ। ਮਹਿੰਗਾਈ ਨੇ ਕਿੰਨਾ ਕੁ ਲੋਕਾਂ ਦੇ ਜੀਵਨ 'ਚ ਅਸਰ ਪਾਤਾ ਤੁਹਾਡੇ ਵਾਲੇ ਕੰਮ ਦੇ ਵਿੱਚ ਜੀ?
ਅਸਰ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਆ, ਮਾਰਕੀਟ 'ਚ ਜਦ ਬਹੁਤ ਕੰਮ ਹੋ ਜਾਵੇ ਉਦੋਂ ਬੰਦੇ ਦੀ ਇੰਨੀ ਗੱਲ ਨਹੀਂ ਜੀ। ਹੁਣ ਉਹ ਜ਼ਮਾਨਾ ਇੰਨੀ ਤੇਜ਼ੀ 'ਚ ਆ ਗਿਆ, ਲੋਕੀ ਕੰਮ ਦੀ ਕਦਰ ਨਹੀਂ ਕਰਦੇ, ਲੋਕੀ ਛੇਤੀ ਕਰ ਰਹੇ ਵੀ ਮੈਨੂੰ ਛੇਤੀ ਹੋ ਜਾਵੇ।
ਹਾਂਜੀ। ਠੀਕ ਹੈ ਜੀ।
ਮੇਰੀ ਆਦਤ ਇਹੋ ਜਿਹੀ ਸੀ, ਮੈਂ ਜ਼ਿਮੀਂਦਾਰ ਦਾ ਆਪ ਕੰਮ ਕਰਕੇ ਤੇ ਰਾਜੀ ਸੀ, ਮੈਂ ਨੌਕਰ ਤੋਂ ਕਰਾ ਕੇ ਰਾਜੀ ਨਹੀਂ ਸੀ, ਤਾਂ ਕਿ ਜ਼ਿਮੀਂਦਾਰ ਉੱਥੇ ਹੈਰਾਨ ਨਾ ਹੋਵੇ।
ਠੀਕ ਹੈ ਜੀ। ਹਾਂਜੀ।
ਮੈਂ ਜਿਹੜੇ ਪਿੰਡ ਵਿੱਚ ਵਿੱਚ ਹੀ ਚਲੇ ਜਾਵਾਂ, ਕਿਸੇ ਨਾਲ ਤੁਹਾਡੇ ਨਾਲ ਚਲੇ ਜਾਵਾਂ, ਕਿਸੇ ਤੇ, ਮੈਨੂੰ ਲੋਕ ਹਾਕਾ ਮਾਰ ਕੇ ਵੀ ਚਾਹ ਪੀ ਕੇ ਜਾਏ, ਮਿਲ ਕੇ ਜਾਏ, ਖੜ ਕੇ ਜਾਏ।
ਇੰਨਾ ਪਿਆਰ ਜੀ।
ਹਾਂ, ਹੁਣ ਵੀ ਮੈਨੂੰ ਲੋਕ ਪੁੱਛਦੇ ਨੇ ਜੇ ਤੈਨੂੰ ਪੈਸੇ ਦੀ ਕੋਈ ਲੋੜ ਹੈ, ਤੈਨੂੰ ਮਦਦ, ਮੈਨੂੰ ਪੈਸੇ ਦੀ ਮਦਦ ਕਰ ਦਿੰਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੇਰੇ ਮੇਰੇ ਘਰੇ ਆ ਕੇ ਪੁੱਛੇ ਗਈ ਫਿਰ
ਹਾਂਜੀ, ਵੀ ਦੱਸੋ ਜੀ ਕੀ ਲੋੜ ਹੈ ਜੀ।
ਥੋੜੀ। ਹਾਂ, ਇਸ ਤਰ੍ਹਾਂ ਮਾਰਕੀਟ ਬਣਾਉਣੀ ਚਾਹੀਦੀ ਹੈ ਬੰਦੇ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਪੈਸੇ
ਇਹ ਹਾਂਜੀ, ਤੁਹਾਨੂੰ ਮੈਂ ਦੇਖਿਆ ਜੀ ਆਹ ਮੁੰਡੇ ਖੁੰਡੇ ਜਿਵੇਂ ਉਹਨਾਂ ਨੂੰ ਟੱਚਰਾਂ ਵੀ ਕਰ ਲੈਂਦੇ ਜੀ ਤੁਹਾਨੂੰ।
ਕੋਈ ਗੱਲ ਨਹੀਂ, ਮੇਰਾ ਮਨ ਦੇਖ ਕੇ ਇਹਨਾਂ ਨੂੰ ਖੁਸ਼ ਹੋ ਜਾਂਦਾ।
ਹਾਂਜੀ, ਨਹੀਂ ਤੁਸੀਂ ਇੱਕ ਖੁਸ਼ ਹੋ ਜਾਂਦੇ ਜੀ।
ਹਾਂ, ਜਿਹੜਾ ਬੰਦਾ ਖਾਂਦਾ ਪੀਂਦਾ ਜਾਂ ਕੋਈ ਐਬ ਕਰਦਾ, ਮੈਂ ਉਹਨੂੰ ਪਿਆਰ ਨਹੀਂ ਕਰਦਾ।
ਹਾਂਜੀ। ਠੀਕ ਹੈ ਜੀ।
ਬਸ ਇਹ ਮੇਰੀ ਆਦਤ ਹੈ।
ਠੀਕ ਹੈ ਜੀ।
ਜਿਹੜਾ ਜੱਟ ਦਾ ਪੁੱਤ ਕੰਮ ਕਰਦਾ, ਮੈਂ ਤਾਂ ਉਹਨੂੰ ਪਿਆਰ ਕਰਦਾ।
ਠੀਕ ਹੈ ਜੀ।
ਬਸ ਮੈਂ ਆਪਦੇ ਕਾਰੋਬਾਰ ਨੂੰ ਪਹਿਲ ਦਿੱਤੀ।
ਠੀਕ ਹੈ ਜੀ। ਹਾਂਜੀ।
ਜ਼ਿਮੀਂਦਾਰ ਹੁਣ ਜਿਹੜੇ ਆਪਦੇ ਕਾਰੋਬਾਰ 'ਚ ਕਾਮਯਾਬ ਨੇ, ਮੈਂ ਤਾਂ ਉਹਨਾਂ ਨੂੰ ਪਸੰਦ ਕਰਦਾ।
ਠੀਕ ਹੈ ਜੀ।
ਸਿੱਧੀ ਗੱਲ ਹੈ।
ਠੀਕ ਹੈ ਜੀ।
ਜਿਹੜਾ ਕੰਮ ਹੀ ਨਹੀਂ ਕਰਦਾ, ਉਹ ਨਸ਼ੇ ਕਰੀ ਤੇ ਸ਼ਰਾਬਾਂ ਪੀਂਦਾ, ਬੁਰੇ ਹਾਲ, ਖੇਤ 'ਚ ਗੇੜਾ ਨਹੀਂ ਮਾਰਨਾ, ਆਪਦੀ ਫਸਲ ਬਾੜੀ ਦਾ ਗੌਰ ਨਹੀਂ ਕਰਨਾ, ਉਹ ਕੋਈ ਜ਼ਿੰਦਗੀ ਵੀ ਹੈ?
ਹਾਂਜੀ ਹਾਂਜੀ। ਹੁਣ ਇੱਕ ਹੋਰ ਗੱਲ ਆ ਜੀ, ਕੌੜਾ ਜਿਹਾ ਇੱਕ ਸੱਚ ਹੈ ਜੀ, ਵੀ ਹੁਣ ਕਈ ਇਹੋ ਜਿਹੇ ਆਪਣੇ ਗਾਹਕ ਹੁੰਦੇ, ਆਪਾਂ ਜਵਾਬ ਨਹੀਂ ਦੇ ਸਕਦੇ ਜੀ।
ਹਾਂ
ਆਧਾਰ ਨੇ ਆਪਣੀਆਂ ਦੁਕਾਨਦਾਰੀਆਂ ਨੂੰ ਕਈ ਤਰ੍ਹਾਂ ਨਾਲ ਸੱਟ ਮਾਰੀ ਹੈ ਜੀ।
ਹਾਂ, ਹੈਗੇ ਨੇ।
ਤੁਹਾਡੇ ਕੋਲ ਵੀ ਇਹੋ ਜਿਹੇ ਬੰਦੇ ਹੈਗੇ ਆ ਜੀ? ਹਾਂਜੀ।
ਆਪਣੇ ਇੱਕ ਹੋਰ ਆਦਤ ਬਣਾਈ ਵੀ ਹੈ, ਜੇ ਇੱਕ ਵਾਰੀ ਕੰਮ ਕਰਤਾ ਨਹੀਂ ਪੈਸੇ ਦੇਣਾ, ਮੁੜ ਕੇ ਤਾਂ ਕਰਨਾ ਨਹੀਂ।
ਹਾਂਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ, ਗੱਲ ਸਹੀ ਹੈ ਜੀ।
ਇਹ ਵੀ ਗੱਲ ਨਾਲ ਨਾ
ਜਾਣੀ ਤੰਗ ਕਰਨ ਵਾਲੇ ਹੈਗੇ ਨੇ ਜੀ।
ਹੈਗੇ ਨੇ ਬਹੁਤ।
ਠੀਕ ਹੈ ਜੀ। ਬੇਸ਼ਰਮੀ ਧਾਰਨੀ ਹੁੰਦੀ ਹੈ ਕਿਉਂਕਿ ਦੁਕਾਨਦਾਰੀ ਦੇ ਵਿੱਚ।
ਹਾਂ, ਬਹੁਤ।
ਹਾਂਜੀ
ਇਹ ਤਾਂ ਹੁਣ ਜਦ ਆਪਾਂ ਫਸਲ ਬੀਜਦੇ, ਸਾਰੀ ਫਸਲ ਤਾਂ ਵਧੀਆ ਹੁੰਦੀ ਨਹੀਂ।
ਹਾਂਜੀ ਹਾਂਜੀ ਹਾਂਜੀ, ਵਿੱਚ ਹੁੰਦੀ ਹੈ ਜੀ ਕੁਛ।
ਕਿਤੇ ਮੱਕੀ ਬੀਜੀ ਹੈ, ਛੱਲੀਆਂ ਘਟੀਆ ਲੱਗੇ ਤੇ ਵਧੀਆ ਲੱਗੇ, ਕੋਈ ਗਾਹਕ ਚ ਅਸਰ।
ਠੀਕ ਹੈ ਜੀ। ਇੱਕ ਤੁਹਾਨੂੰ ਆਹ ਮੈਂ ਦੇਖਿਆ ਜੀ ਮੁੰਡੇ ਤੁਹਾਨੂੰ ਖੰਨੇ ਵਾਲਾ ਬਲਦੇਵ ਕਾਹਤੋਂ ਕਹਿੰਦੇ ਆ ਟੀਚਰ ਦੇ ਵਿੱਚ ਜੀ? ਉਹ ਵੀ ਕੁਛ ਹੈ?
ਉਹ ਮੈਂ ਜੀ ਲੋਕਾਂ ਨੂੰ ਪਤਾ ਨਹੀਂ ਹੈ, ਮੈਂ ਨੌਕਰੀ ਸਰਹੰਦ ਕਰੀ ਦੋ ਸਾਲ।
ਅੱਛਾ ਜੀ।
ਮੈਨੂੰ ਵੈਸੇ ਜਿਹੜੇ ਸਾਡੇ ਦਿਓਲਾ ਪਾਸੇ ਬੰਦੇ ਨੇ, ਉਹਨਾਂ ਨੂੰ ਤਾਂ ਪਤਾ ਇਸ ਗੱਲ ਵਿੱਚ ਸਰਹੰਦ ਦੇ ਹੈ, ਸਰਹੰਦ ਵਾਲਾ ਬੰਦੇ ਕਹਿੰਦੇ ਨੇ। ਜਿਨ੍ਹਾਂ ਨੂੰ ਨਹੀਂ ਪਤਾ, ਉਹ ਖੰਨੇ ਵਾਲਾ ਕਹਿੰਦੇ।
ਅੱਛਾ ਜੀ। ਠੀਕ ਹੈ ਜੀ। ਉਹਨਾਂ ਨਾਲ ਤੁਹਾਡੀ ਮਿੱਤਰਤਾ ਸੀ ਕਿਵੇਂ ਜੀ, ਉਹ ਵੀ ਦੱਸੋ।
ਉਹ ਤਾਂ ਮੈਨੂੰ ਇਹ ਕੰਮ ਕਾਰੋਬਾਰ ਕਰਾਉਂਦੇ ਕਰਕੇ ਮੈਨੂੰ ਜਾਣਦੇ ਨੇ, ਬਸ ਮੇਰੇ ਨਾਲ ਪਿਆਰ ਕਰਦੇ ਬਸ। ਮੇਰੇ ਕੰਮ ਨੂੰ ਲੋਕ ਪਿਆਰ ਕਰਦੇ ਨੇ, ਮੈਨੂੰ ਇੰਨਾ ਪਿਆਰ ਨਹੀਂ ਕਰਦੇ ਜਿੰਨਾ ਮੇਰੇ ਕੰਮ ਨੂੰ ਪਿਆਰ ਕਰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਵੀ ਮੈਂ ਕਿਸੇ ਪਿੰਡ 'ਚ ਤੁਹਾਡੇ ਨਾਲ ਚਲੇ ਜਾਣਾ ਸਕੂਟਰ ਤੇ ਬਹਿ ਕੇ, ਲੋਕੀ ਮੈਨੂੰ ਹਾਕਾ ਮਾਰਦੇ।
ਠੀਕ ਹੈ ਜੀ।
ਬਵੰਜਾ ਪਿੰਡ ਬਹੁਤ ਥੋੜੇ ਨਹੀਂ ਹੁੰਦੇ।
ਹਾਂਜੀ ਹਾਂਜੀ, ਸਹੀ ਹੈ ਜੀ।
ਹਾਂ
ਬਹੁਤ ਵੱਡਾ ਹੋ ਜੀ ਸਰਕਲ, ਬਹੁਤ ਵੱਡਾ ਹੋ ਜਾਂਦਾ।
ਹਾਂ, ਦੇਖੋ ਇੱਥੋਂ ਬਰਨਾਲਾ, ਸੰਘੇੜਾ, ਮਹਿਲਾਂ, ਇੱਧਰ ਹੇਰਾਂ, ਰਾਜੋਆਣਾ, ਇੱਧਰ ਸਾਰੇ ਪਿੰਡ ਆ, ਸੰਦੌੜ ਸੰਦੂੜ, ਸਾਰੇ ਪਿੰਡ ਮੇਰੇ ਕੋਲ ਕੰਮ ਕਰਾਇਆ, ਸਾਹਮਣੇ ਕਰਾਇਆ।
ਹਾਂਜੀ। ਠੀਕ ਹੈ।
ਮੈਂ ਪੰਜਾਹ ਸਾਲ ਚ ਕਿਸੇ ਤੋਂ ਉਲਾਂਭਾ ਨਹੀਂ ਲਿਆ ਕੰਮ 'ਚ। ਮੈਨੂੰ ਇਹ ਨਹੀਂ ਹੋਇਆ ਵੀ ਤੁਹਾਡਾ ਇਹ ਕੰਮ ਚੱਲਿਆ ਨਹੀਂ, ਸਾਡਾ ਅੱਜ ਦਿਹਾੜੀ ਖੜੇ ਰਹਿ ਗਏ, ਅਸੀਂ ਹੈਰਾਨ ਹੋਏ। ਨਾ, ਆਪਾਂ ਇਹ ਮੌਕਾ ਜੱਟ ਨੂੰ ਦਿੱਤਾ ਹੀ ਨਹੀਂ।
ਦਿੱਤਾ ਹੀ ਨਹੀਂ ਜੀ।
ਹਾਂ, ਬਸ ਕੰਮ ਮੇਰਾ ਇਹੀ ਹੈ, ਆਦਤ ਮੇਰੀ ਵੀ ਜਿਹਨੇ ਖੇਤੀ ਕਰਨੀ ਮੈਂ ਤਾਂ ਉਹਨੂੰ ਪਹਿਲ ਦਿੱਤੀ ਹੈ ਬਸ।
ਠੀਕ ਹੈ ਜੀ।
ਜਿਵੇਂ ਤੁਸੀਂ ਪਹਿਲਾਂ ਇਕੱਲੇ ਕੰਮ ਕਰਦੇ ਸੀਗੇ ਜੀ, ਹੁਣ ਇਹ ਸਾਰੇ ਮਤਲਬ ਅ, ਵੀਰੇ ਹੁਣੀ ਆਪ ਲੱਗੇ ਹੋਏ ਨੇ, ਨਾਲ ਇਹਨਾਂ ਦੇ ਮਜ਼ਦੂਰ ਲੱਗੇ ਹੋਏ ਨੇ ਜੀ। ਤੁਹਾਨੂੰ ਇਹਨਾਂ 'ਚ ਤੁਹਾਡੇ 'ਚ ਫਰਕ ਲੱਗਦਾ ਜੀ ਕੁਛ?
ਨਾ, ਕੋਈ ਫਰਕ ਨਹੀਂ।
ਹਾਂਜੀ।
ਨਾ, ਕੰਮ 'ਚ ਕੋਈ ਖਬਰ ਨਹੀਂ, ਕੰਮ ਕਰਨ 'ਚ ਵੀ ਕੋਈ ਫਰਕ ਨਹੀਂ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ।
ਠੀਕ ਹੈ ਜੀ। ਨਾ ਤੁਹਾਨੂੰ ਐ ਨਹੀਂ ਲੱਗਦਾ ਜੀ ਵੀ ਮੈਂ ਤੁਸੀਂ ਇਕੱਲੇ ਨਹੀਂ ਸਾਰਾ ਕੁਝ ਨੇ ਜਵਾਕ ਪਾਲਦੇ ਆ, ਕੀ ਕਰਦੇ ਸਮੇਂ ਦੇ ਨਾਲ ਵੀ ਇਹ ਯਾਰ ਇੰਨਾ ਇੰਨਾ ਮੈਂ ਦੇਖ ਰਿਹਾ ਹਰ ਵਕਤ ਬਿਜੀ ਰਹਿੰਦੇ ਨੇ।
ਉਹਦਾ ਉਹ ਸਾਰੀ ਸਰੀਰ ਦੀ ਜਵਾਨੀ ਇੰਨੀ ਤਕੜੀ ਸੀ ਕਿ ਮੈਂ ਮਹਿਸੂਸ ਹੀ ਨਹੀਂ ਕੀਤਾ ਵੀ ਮੈਂ ਇਕੱਲਾ।
ਠੀਕ ਹੈ ਜੀ।
ਨਾ, ਮੈਂ ਇਕੱਲੇ ਬੰਦਾ ਸੋਚਿਆ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਵੀ ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਹੁਣ ਵੀ ਜਿਹੜਾ ਇਹ ਕੰਮ ਕਰਦੇ ਨੇ ਇਹਨਾਂ ਨੂੰ ਕੋਈ ਕੋਈ ਸ਼ਿਕਾਇਤ ਨਹੀਂ, ਮਾਰਕੀਟ ਮੇਰੇ ਬਰਾਬਰ ਕਰ ਲਈ ਇਹਨਾਂ ਨੇ। ਹਾਂ, ਨਾ ਇਹਦੀ ਗੱਲ ਨਹੀਂ, ਇਹ ਨਹੀਂ ਹੋ ਸਕਦਾ ਵੀ ਬਾਪ ਨੇ ਵਧੀਆ ਕੰਮ ਕਰਿਆ ਬੱਚੇ ਘਟੀਆ ਕਰਦੇ।
ਠੀਕ ਹੈ ਜੀ। ਨਹੀਂ, ਇਹ ਤਾਂ ਸਿਫਤ ਹੈ ਜੀ।
ਨਾ, ਕਿਸੇ ਨਾਲ ਗਲਤ ਗੱਲ ਨਹੀਂ ਕਰਦੇ।
ਹਾਂਜੀ ਹਾਂਜੀ।
ਨਾ, ਕਿਸੇ ਨਾਲ ਹੇਰਾਫੇਰੀ ਨਹੀਂ ਕਰਦੇ।
ਇਹ ਤੁਹਾਨੂੰ ਸੌਣ ਦੇ ਦਿੰਦੇ ਜਿਵੇਂ ਲੋਹਾ ਚੌਵੀ ਘੰਟੇ ਤੇ ਕੁੱਟੀ ਜਾਂਦੇ ਲੰਘਦੇ ਆ ਜੀ?
ਪੈ ਕੁੱਟੀ ਜਾਣਾ, ਆਪਾਂ ਤਾਂ ਆਪਦੇ ਟਾਈਮ ਨਾਲ ਸੌਂ ਹੀ ਜਾਂਦੇ ਆ ਜੀ।
ਠੀਕ ਹੈ ਜੀ।
ਹਾਂ, ਕੋਈ ਰੱਬ ਦੀ ਕਿਰਪਾ ਆਪਣੀ ਸੱਚੇ ਪਾਤਸ਼ਾਹ, ਮੈਂ ਕਹਿੰਦਾ ਜਿਵੇਂ ਮੇਰੇ ਤੇ ਕਿਰਪਾ ਹੋਈ ਹੈ ਪਿੰਡ 'ਚ, ਸਭ ਤੇ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਹਾਂਜੀ ਜੀ। ਠੀਕ ਹੈ ਜੀ।
ਹਾਂ, ਇਸ ਪਿੰਡ ਨੇ ਮੇਰੀ ਬਹੁਤ ਮਦਦ ਕਰੀ ਹੈ।
ਠੀਕ ਹੈ ਜੀ।
ਹਾਂ, ਇਹ ਗੱਲ ਨਹੀਂ।
ਪੁਰਾਣੇ ਸਮੇਂ ਦੀ ਕੋਈ ਗੱਲ ਯਾਦ ਹੋਵੇ ਜੀ ਤੁਹਾਡੇ ਨਾਲ ਮਿਲਵਰਤਨ, ਕੋਈ ਪਿੰਡ ਦਾ ਕੋਈ ਯਾਦ ਸਾਂਝੀ ਕਰਨੀ ਚਾਹੋ ਜਾਂ ਤੁਹਾਡੀ ਜ਼ਿੰਦਗੀ ਦਾ ਕੋਈ ਤਜਰਬਾ ਕੋਈ ਯਾਦ ਕੋਈ ਹੋਵੇ?
ਯਾਦ ਹੈ ਜੀ, ਹੁਣ ਕੀ ਕਿਸੇ ਨੂੰ ਦੱਸੀਏ ਗੱਲਾਂ, ਬਸ ਆਪਣਾ ਤਾਂ ਜਿਵੇਂ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਵੇਂ ਸ- ਪਰਮਾਤਮਾ ਨੇ ਸਾਡੀ ਸੁਣੀ, ਸਭ ਦੀ ਸੁਣੀ ਬਸ।
ਠੀਕ ਹੈ ਜੀ।
ਕਿਸੇ ਨੇ ਮੈਨੂੰ ਸਵਾਲ ਜਵਾਬ ਨਹੀਂ ਦਿੱਤਾ ਕਿਸੇ ਕੰਮ ਤੋਂ, ਮੈਂ ਕੋਈ ਕਿਸੇ ਨੂੰ ਸਵਾਲ ਪਾਇਆ ਮੈਨੂੰ ਸਮਾਂ ਆਪ ਲੋਕ ਕਹਿੰਦੇ ਸੀ ਵੀ ਤੈਨੂੰ ਦੱਸ ਤੇਰੀ ਕੀ ਮਦਦ ਕਰੀਏ।
ਠੀਕ ਹੈ ਜੀ।
ਹਾਂ, ਕੁੜੀਆਂ ਵਿਆਹੀਆਂ, ਭੈਣਾਂ ਵਿਆਹੀਆਂ, ਲੜਕਾ ਵਿਆਹੇ, ਬੱਚਾ ਕੈਨੇਡਾ ਭੇਜਿਆ, ਨਾ ਕੋਈ ਆਪਾਂ ਨੂੰ ਚੱਕਰ ਨਹੀਂ ਪਿਆ।
ਠੀਕ ਹੈ ਜੀ। ਸਾਰੇ ਆਪਣੀ ਜ਼ਿੰਦਗੀ 'ਚ ਖੁਸ਼ ਨੇ ਜੀ?
ਨਾ ਆਪਣਾ, ਹਾਂ, ਪੂਰੇ ਖੁਸ਼ ਨੇ ਜੀ। ਅਸੀਂ ਤਾਂ ਅਸੀਂ ਕਹਿੰਦੇ ਸੱਚੇ ਪਾਤਸ਼ਾਹ ਵੀ ਇੱਥੇ ਕੀ ਰੱਖੀ, ਬਾਹਲੇ ਪੈਸੇ ਤੋਂ ਕੀ ਲੈਣਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹੁਣ ਕੋਈ ਬੱਚਾ ਆਪਣਾ ਅਗਲੀ ਅਗਲੀ ਪੀੜ੍ਹੀ 'ਚੋਂ ਬਾਹਰ ਗਿਆ ਹੋਵੇ?
ਹਾਂ, ਪੋਤੀ ਗਈ ਹੈ ਬਾਹਰ, ਹੂੰ, ਕੈਨੇਡਾ ਗਈ ਹੈ, ਉਹਨੂੰ ਹੋ ਗਿਆ ਪੌਣੇ ਦੋ ਸਾਲ, ਦੋ ਸਾਲ।
ਠੀਕ ਹੈ ਜੀ। ਕਿੱਥੇ ਜੀ? ਕੈਨੇਡਾ ਜੀ? ਠੀਕ ਹੈ ਜੀ। ਬਾਕੀ ਬੱਚੇ ਪੜ੍ਹਦੇ ਨੇ ਜੀ ਇੱਥੇ ਨੇ?
ਹਾਂ, ਬ- ਪੋਤੇ ਪੋ- ਇੱਕ ਪੋਤੀ ਪੜ੍ਹਦੀ ਹੈ, ਤਿੰਨ ਪੋਤੇ ਪੜ੍ਹਦੇ ਨੇ।
ਹਾਂਜੀ। ਠੀਕ ਹੈ ਜੀ।
ਹੂੰ, ਚੀਮੇ ਸਕੂਲ 'ਚ। ਬਹੁਤ ਵਧੀਆ ਪਰਿਵਾਰ ਆਪਣਾ।
ਠੀਕ ਹੈ ਜੀ। ਹੁਣ ਤੁਸੀਂ ਜਿਵੇਂ ਇਹਨਾਂ ਨੇ ਵੀਰੇ ਉਹਨਾਂ ਨੇ।
ਮੈਨੂੰ ਕੈਨੇਡਾ ਲਿਜਾਣ ਨੂੰ ਕਹਿੰਦੇ ਸੀ, ਪਰ ਮੈਂ ਆਪਦੇ ਇਹਨਾਂ ਪੋਤੇ ਨੂੰ ਛੱਡ ਕੇ ਜਾ ਨਹੀਂ ਸਕਦਾ, ਮੇਰਾ ਮਨ ਹੀ ਇਹ ਹੈ ਬਸ।
ਹਾਂਜੀ। ਠੀਕ ਹੈ ਜੀ।
ਨਾ, ਇਹ ਨਹੀਂ, ਪੋਤਾ ਕੈਨੇਡਾ 'ਚ ਵੀ ਹੈਗਾ, ਉਹ ਆ ਰਿਹਾ ਮਿਲਣ, ਪਰ ਨਹੀਂ ਮੇਰੇ ਵੱਧ ਪਿਆਰ ਕਰਦੇ ਕਰਕੇ ਮੇਰੇ ਜਾਂ ਨੇੜੇ ਰਹਿੰਦੇ ਕਰਕੇ ਲਾ ਲਓ ਸਾਹਿਬ ਕਿ ਨਹੀਂ।
ਮੂਲ ਨਾਲੋਂ ਵਿਆਜ ਉਹ ਕਹਿੰਦੇ ਹੁੰਦੇ ਆ ਪਿਆਰਾ ਹੈ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਹਾਂਜੀ ਹਾਂਜੀ ਜੀ ਜੀ ਜੀ।
ਹਾਂ, ਮੈਂ ਤਾਂ ਸੱਚੀ ਗੱਲ ਜੇ ਸ- ਦੱਸਾਂ ਤੁਹਾਨੂੰ ਤੁਸੀਂ ਹੈਰਾਨ ਹੋ ਜਾਓਗੇ।
ਹਾਂਜੀ।
ਮੇਰੇ ਪੋਤੇ ਦਾ ਵਿਆਹ ਸੀਗਾ, ਹਾਂ, ਮੈਨੂੰ ਕਾਰਡ ਆਇਆ ਉੱਥੋਂ, ਬੀਜੀ ਖਾਤਰ ਕਾਗਜ਼ ਪੱਤਰ ਸਾਰੇ ਭੇਜਤੇ।
ਅੱਛਾ ਜੀ। ਹਾਂਜੀ।
ਮੈਂ ਬਾਬਾ ਸੁੰਦਰ ਸਿੰਘ ਦੇ ਉੱਤੇ ਨਮਸਕਾਰ ਕਰਕੇ, ਸੱਚੇ ਪਾਤਸ਼ਾਹ ਮੇਰਾ ਵੀਜ਼ਾ ਨਾ ਲੱਗੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਆਪਾਂ ਤਾਂ ਇਹੋ ਜਿਹੇ ਬੰਦੇ ਆ, ਆਪਾਂ ਤਾਂ ਆਪਦੇ ਆਪਦੇ ਘਰ ਚ ਰਹਿ ਕੇ ਰਾਜੀ ਆ, ਪੂਰੇ ਖੁਸ਼ਹਾਲ ਆ, ਪੂਰੇ ਐਂ ਜੀ ਕਿਸੇ ਗੱਲ ਦਾ ਘਾਟਾ ਨਹੀਂ ਆਪਾਂ ਨੂੰ।
ਠੀਕ ਹੈ ਜੀ। ਇੰਨਾ ਮੋਹ ਆ ਜਾਣੀ। ਠੀਕ।
ਨਾ ਨਾ,
ਠੀਕ ਹੈ ਜੀ।
ਇਹ
ਆਪਾਂ ਤਾਂ ਇਹੀ ਗੱਲ ਸੁਣਦੇ ਹਾਂ ਵੀ ਜਿਵੇਂ ਸਾਡੀ ਰੱਬ ਨੇ ਸੁਣੀ, ਸਭ ਦੀ ਸੁਣੀ।
ਜੀ।
ਜਿਵੇਂ ਸਾਡੇ ਬਾਪ ਤੇ ਸੱਟ ਲੱਗੀ ਸੀਗੀ, ਪਬਲਿਕ ਨੇ ਸਾਂਭਿਆ।
ਹਾਂਜੀ ਜੀ।
ਹਾਂ, ਬਾਪ ਨੂੰ ਪਬਲਿਕ ਨੇ ਦਰਵਾਜ਼ੇ 'ਚ ਰੱਖਿਆ ਬੁਰਜ।
ਕੀ ਕਿਵੇਂ ਸੱਟ ਵੱਜੀ ਸੀ, ਕੀ ਹੋ ਗਿਆ ਸੀਗਾ ਜੀ?
ਉਹ ਪਟਾਕਾ ਚਲਾਇਆ ਸੀ ਕੋਈ, ਹੱਥਾਂ ਤੇ ਪੈ ਗਿਆ, ਹੱਥਾਂ ਦੀਆਂ ਉਂਗਲਾਂ ਤੇ ਮਾਸ ਲੈ ਗਿਆ ਸੀ, ਕੱਲੀਆਂ ਹੱਡੀਆਂ ਨੰਗੀਆਂ ਰਹਿ ਗਈਆਂ ਸੀ।
ਅੱਛਾ ਜੀ। ਅੱਛਾ ਜੀ।
ਪਬਲਿਕ ਨੇ ਸਾਂਭਿਆ, ਉੱਤੇ ਰੱਖਿਆ ਬ- ਬੁਰਜ, ਇਲਾਜ ਕਰਾ ਕੇ ਫਿਰ ਘਰੇ ਲੈ ਕੇ ਆਂਦਾ।
ਠੀਕ ਹੈ ਜੀ। ਠੀਕ ਹੈ ਜੀ।
ਕੌਣ ਕਰਦਾ ਅੱਜ? ਕਿਹਦੇ ਕੋਲ ਟਾਈਮ ਹੈ?
ਹਾਂਜੀ ਹਾਂਜੀ।
ਨਾ ਟਾਈਮ ਹੈਗਾ।
ਨਹੀਂ ਹੈਗਾ ਜੀ, ਹਾਂਜੀ।
ਹੁਣ ਤਾਂ ਬਾਪ ਨੂੰ ਪੁੱਤ ਨਹੀਂ ਸਾਂਭਦਾ।
ਸਹੀ ਹੈ ਜੀ।
ਹਾਂ, ਇਹ ਜੀ ਵੀ ਮੈਂ ਸੱਚੀ ਗੱਲ ਤੁਹਾਨੂੰ ਦੱਸਦਾ।
ਜੀ।
ਹੁਣ ਮੈਂ ਜੋ ਮੇਰੀ ਮੇਰੀ- ਮੈਂ ਪੈਸਾ ਕਮਾਇਆ, ਜੋ ਜਾਇਦਾਦ ਬਣਾਈ, ਮੈਨੂੰ ਦਸ ਪੰਦਰਾਂ ਸਾਲ ਹੋ ਗਏ ਇਹਨਾਂ ਦੇ ਨਾਂ ਕਰਾਤਾ। ਮੈਂ ਕਿਸੇ ਗੱਲ 'ਚ ਕੋਈ ਦਖਲ ਨਹੀਂ ਦਿੰਦਾ। ਇਹ ਪੰਜ ਕਰਨ, ਪੰਜਾਹ ਕਰਨ, ਕਿਸੇ ਨੂੰ ਦੇਣ, ਕਿਸੇ ਨੂੰ ਲੈਣ, ਯਾਨੀ ਮੈਨੂੰ ਪੈਸੇ ਦੀ ਲੋੜ ਆ, ਮੈਨੂੰ ਜਿਹਦੇ ਮਿਲ ਜਾਂਦੇ।
ਠੀਕ ਹੈ ਜੀ।
ਮੈਨੂੰ ਕੱਪੜੇ ਸਮਾ ਸਮਾ ਕੇ ਅਲਮਾਰੀਆਂ ਇਹਨਾਂ ਨੇ ਭਰੀਆਂ ਪਈਆਂ ਵੀ ਜਿਹੜੇ ਮਰਜ਼ੀ ਪਾ ਬਸ।
ਜੀ।
ਮੈਨੂੰ ਇਹਨਾਂ ਨੇ ਇੱਥੋਂ ਤੋਂ ਜੀਵਨ ਦੀ ਦੁਕਾਨ ਤੱਕ ਨਹੀਂ ਤੁਰਨ ਜਾਣ ਦੇ ਥੋੜੇ ਤੱਕ ਨਾ ਸਕੂਟਰ ਲੈ ਕੇ ਜਾਵਾਂ ਨਾ।
ਠੀਕ ਠੀਕ ਹੈ ਜੀ।
ਜੇ ਮੈਂ ਕਿਸੇ ਨਾਲ ਚਲੇ ਵੀ ਨਾ, ਫਿਰ ਇਤਰਾਜ਼ ਕਰ ਦਿੰਦੇ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਉਹ ਪਿਆਰ ਹੁੰਦਾ ਜੀ। ਹਾਂਜੀ ਹਾਂਜੀ, ਸਹੀ ਹੈ ਜੀ।
ਹਾਂ, ਜੇ ਮੈਂ ਬਰਪੁਰ ਨੂੰ ਜਾਣਾ, ਜੇ ਮੈਂ ਕਿਸੇ ਮਗਰ ਹੋਏ, ਇਹ ਇਹ ਇਤਰਾਜ਼ ਕਰਦੇ।
ਠੀਕ ਹੈ ਜੀ।
ਮੈਂ ਅੱਜ ਖੰਨੇ ਜਾਣਾ ਸੀ ਆਪਦੇ ਦੋਸਤ ਨੂੰ ਮਿਲਣ, ਉਹਦਾ ਨਾਮ ਵੀ ਬਲਦੇਵ ਹੈ, ਉਹ ਬੀਜੇ ਚੌਂਕ 'ਚ ਰਹਿੰਦਾ।
ਅੱਛਾ ਜੀ। ਠੀਕ ਹੈ ਜੀ।
ਉਹਦੇ ਲੜਕੇ ਨੇ ਕੱਲ੍ਹ ਨੂੰ ਕੈਨੇਡਾ ਨੂੰ ਜਾਣਾ ਤੇ ਅੱਜ ਸਾਨੂੰ ਟਾਈਮ ਨਹੀਂ ਸੀ ਸੀਗਾ।
ਅੱਛਾ ਜੀ।
ਇਹ ਤਾਂ ਤਿਆਰ ਸੀ, ਕਹਿੰਦੇ ਚਲੋ ਤੈਨੂੰ ਮਿਲਾ ਲਿਓ। ਉਹ ਕਹਿੰਦੇ ਜੇ ਤੁਹਾਤੋਂ ਨਹੀਂ ਆਉਂਦਾ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਵੀ ਠੰਡ ਜ਼ਿਆਦੇ ਹੈ।
ਹਾਂਜੀ। ਹਾਂ, ਠੀਕ ਹੈ ਜੀ।
ਹਾਂ, ਉੱਨੀ ਸੌ ਬਾਹਠ ਦੀ ਆੜੀ ਦੇ ਲਓ।
ਹੁਣ ਤੱਕ ਚੱਲ ਰਹੀ ਹੈ ਜੀ, ਪਰਿਵਾਰਕ ਸੰਬੰਧ ਬਣ ਗਏ ਜੀ।
ਹਾਂ ਹਾਂ, ਉਹ ਉਹ ਤੁਸੀਂ ਆਇਆ ਕਰਿਓ, ਆਪਦੇ ਡੈਡੀ ਨੂੰ ਪੁੱਛੇ ਵੀ ਬੰਦਾ ਕਿਹੋ ਜਿਹਾ।
ਠੀਕ ਹੈ ਜੀ।
ਕਿਹਨਾਂ ਉੱਥੋਂ ਪੁਲੀ ਦਵਾਈ ਸੀਗੀ, ਪੁਲੀ ਮਾੜੀ ਨੁਕਸ ਵਾਲੀ।
ਅੱਛਾ ਜੀ।
ਉਹ ਕਹਿੰਦੇ ਸਰਦਾਰ ਜੀ ਚਾਹ ਪੀ ਲਓ, ਪਾਣੀ ਪੀ ਲਓ, ਪੁਲੀ ਉੱਥੇ ਰੱਖ ਦਿਓ, ਨਵੀਂ ਲੈ ਜਾਓ
ਠੀਕ ਹੈ ਜੀ।
ਨਾ, ਅਸੀਂ ਰਿਪੇਅਰ ਨਹੀਂ ਕਰਨੀ।
ਜੀ।
ਤੁਹਾਡੇ ਡੈਡੀ ਨੇ ਬਹੁਤ ਮੰਨਿਆ ਤੇ ਬੜੇ ਖੁਸ਼ ਹੋਏ।
ਹਾਂਜੀ।
ਉਹਦਾ ਹਾਸੇ ਬਹੁਤ ਹੋਏ ਕਿ ਇਹੋ ਜਿਹਾ ਤਾਂ ਬੰਦੇ ਨਹੀਂ ਲੱਭਣਾ।
ਹਾਂਜੀ ਹਾਂਜੀ, ਸਹੀ ਹੈ ਜੀ।
ਇਹ ਨਹੀਂ ਗੱਲ ਆ, ਆਪਣੇ ਕੰਮ 'ਚ ਆਪਾਂ ਪੂਰੇ ਸੰਤੁਸ਼ਟ ਹਾਂ।
ਹਾਂ, ਮਾਹਰ ਰਹੇ ਹੈ ਜੀ, ਹਾਂਜੀ।
ਹਾਂ,
ਇਹ ਫਿਰ ਹੁਣ ਜਿਵੇਂ ਤੁਸੀਂ ਇਕੱਲਾ ਖਰਾਦ ਦਾ ਕਰਦੇ ਸੀਗੇ ਜੀ, ਜਾਂ ਇਹ ਫਿਰ ਕੀ ਵਧਾਇਆ ਹੁਣ ਜੀਰੀ ਹੁਣ?
ਹੁਣ ਅਸੀਂ ਆਲ ਰਾਊਂਡ ਤਾਂ ਹੋ ਗਏ ਜੀ, ਗਾਹਕ ਨੂੰ ਇੱਕ ਕੰਮ ਤੋਂ ਜਵਾਬ ਦੇਣਾ, ਜਿਹਦੇ ਗਾਹਕ ਰੌਲਾ ਪਾਉਂਦਾ ਵੀ ਤਾਂ ਕੰਮ ਨਹੀਂ ਕਰਦੇ, ਜਿਹੜਾ ਆ ਗਿਆ ਉਹੀ ਸਾਡੇ ਤੋਂ ਹੁਣ ਹਾਜ਼ਮ ਹੈ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਕੀ ਕੀ ਕੰਮ ਕਰਦੇ ਹੋ ਵਰਕਸ਼ਾਪ ਤੇ ਇੱਥੇ ਜੀ?
ਆ ਕੋਠੀਆਂ 'ਚ ਚੁਗਾਠਾਂ ਬਣਾਉਂਦੇ ਆ, ਆ ਰੂਟਾਵੇਟਰ ਸਮਾਰਦੇ ਆ, ਤੂੜੀ ਵਾਲੀ ਸਮਾਰਦੇ ਆ, ਵੱਡੀ ਕਮਾਨ ਆਏ, ਛੋਟੀ ਆਏ, ਕੋਈ ਆਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਜਨਰੇਟਰ ਬਣਾਇਆ, ਕਰੰਟ ਦਾ ਜਨਰੇਟਰ ਲਾ ਕੇ ਰੇਹੜੀਆਂ ਬਣਾ ਕੇ ਲਾ ਲੋਕਾਂ ਤੋਂ।
ਠੀਕ ਹੈ ਜੀ। ਹਾਂਜੀ।
ਸਾਨੂੰ ਕੋਈ ਅੱਜ ਤੱਕ ਪੰਜਾਹ ਸਾਲ 'ਚ ਸ਼ਿਕਾਇਤ ਨਹੀਂ ਆਈ ਕਰੇ ਵੀ ਤੁਹਾਡੇ ਕੰਮ 'ਚ ਨੁਕਸ ਆ, ਸਾਡਾ ਇੰਜਣ ਲੋਡ ਬਣਦਾ ਜਾਂ ਜਨਰੇਟਰ ਤੁਹਾਡਾ ਸਹੀ ਨਹੀਂ, ਜਾਂ ਤੁਸੀਂ ਸਾਡੇ ਨਾਲ ਠੱਗੀ ਕਰਕੇ, ਸਾਨੂੰ ਕੋਈ ਸ਼ਿਕਾਇਤ ਨਹੀਂ ਆਈ। ਕੋਈ ਬੰਦਾ ਸਾਨੂੰ ਐ ਕਹਿ ਨਹੀਂ ਸਕਦਾ ਕਿਸੇ ਪਿੰਡ ਚੋਂ ਵੀ, ਬਵੰਜਾ ਪਿੰਡਾਂ ਚੋਂ ਵੀ ਸਾਡੇ ਨਾਲ ਗਲਤ ਗੱਲ ਕਰੀਏ ਨਾ।
ਇਸ ਤੋਂ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਆਪਾਂ ਸੱਚੇ ਪਾਤਸ਼ਾਹ ਨੂੰ ਇਹੀ ਕਹਿੰਦੇ ਵੀ ਸੱਚੇ ਪਾਤਸ਼ਾਹ ਬਸ ਇੱਥੇ ਕੀ ਰੱਖੀ, ਜਿੰਨੀ ਕੀ ਇੱਜ਼ਤ ਬਣੀ ਇੰਨੀ ਬਣਾਈ ਰੱਖੀ ਬਸ।
ਬਣਾਈ ਰੱਖੀ ਜੀ।
ਹਾਂ, ਸਤਿਗੁਰੂ ਰਾਮ ਸਿੰਘ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਹਾਂਜੀ ਜੀ।
ਹਾਂ, ਭੈਣੀ ਸਾਹਿਬ ਜਾਂਦੇ ਆ, ਭੈਣੀ ਸਾਹਿਬ ਵਾਲੇ ਇੱਥੇ ਆਉਂਦੇ ਨੇ ਗੱਡੀ ਲੈ ਕੇ, ਆਪਾਂ ਗਰਾਹੀ ਦਿੰਦੇ ਹਾਂ ਉਹਨਾਂ ਨੂੰ।
ਠੀਕ ਹੈ ਜੀ। ਜੀ।
ਮੇਰਾ ਉੱਤੇ ਕਾਰਡ ਦਿੱਤਾ ਹੈ ਵੀ ਤੁਸੀਂ ਮੇਰੇ ਘਰ ਜ਼ਰੂਰ ਆਉਣਾ।
ਠੀਕ ਹੈ ਜੀ। ਜੀ।
ਆਉਂਦੇ ਨੇ ਛੇ ਮਹੀਨੇ ਬਾਅਦ।
ਜੀ।
ਹਾਂ, ਬਾਕੀ ਬਾਬਾ ਸੁੰਦਰ ਸਿੰਘ ਦੀ ਜਿੰਨੀ ਕੋਈ ਸੇਵਾ ਕਰੀ ਗੁਰਦੁਆਰਾ ਸਾਹਿਬ ਦੀ।
ਠੀਕ ਹੈ ਜੀ। ਉਹ ਰਾਸ ਆ ਗਈ ਜੀ।
ਹਾਂ, ਸੱਚੇ ਪਾਤਸ਼ਾਹ ਨੇ ਆਪਣੇ ਕਿਰਪਾ ਕੀਤੀ।
ਹਾਂਜੀ, ਠੀਕ ਹੈ ਜੀ। ਜੀ।
ਮਤ ਕਰਮ ਸਿੰਘ ਨਹੀਂ ਹੁੰਦੇ ਸੀ।
ਹਾਂਜੀ।
ਮੈਂ ਕੰਮ ਛੱਡ ਦਿੰਦਾ ਸੀ, ਕੰਮ ਛੱਡ ਕੇ ਖਰਾਦ ਬੰਦ ਕਰਕੇ ਮੈਂ ਤੁਰ ਜਾਂਦਾ ਸੀ ਸੰਤਾਂ ਨਾਲ। ਪਰ ਮੈਨੂੰ ਕਿਸੇ ਜ਼ਿਮੀਂਦਾਰ ਨੇ ਇਹ ਨਹੀਂ ਗੱਲ ਕਹੀ ਵੀ ਸਾਡਾ ਤਾਂ ਇਹ ਕੰਮ ਨਹੀਂ ਕਰਿਆ।
ਜੀ। ਜੀ।
ਪਰ ਹੁਣ ਤਾਂ ਹੁਣ ਥੋੜ੍ਹੀ ਜਿਹੀ ਮਹਿੰਗਾਈ ਹੋ ਗਈ, ਹੁਣ ਤਾਂ ਦੋ ਮਿੰਟ ਨਹੀਂ ਅਗਲਾ ਖੜ ਸਕਦਾ ਨਾ।
ਹਾਂਜੀ ਹਾਂਜੀ ਹਾਂਜੀ। ਜੀ। ਸੋ ਦੱਸਣਾ ਚਾਹੁੰਦੇ ਆ ਵੀ
ਅੱਗੇ ਅੱਗੇ ਮੇਰਾ ਹੋਰ ਵਿਸ਼ਵਾਸ ਸੀ, ਅੱਗੇ ਮੈਂ ਆਪ ਕੰਮ ਕਰਕੇ ਦੇ ਕੇ ਰਾਜੀ ਸੀ, ਨੌਕਰ ਤੋਂ ਨਹੀਂ ਸੀ ਕਰਾਉਂਦਾ ਵੀ ਤਾਂ ਕਿ ਮੈਨੂੰ ਨਾ ਮਾਰਾ ਜੇ।
ਜੀ।
ਹੁਣ ਤਾਂ ਅਗਲਾ ਕਹਿੰਦਾ ਠੋਕ ਟਾਂਕਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਗੱਲ?
ਸਹੀ ਹੈ ਜੀ।
ਹਾਂ, ਵੀ ਤੋੜ ਦੇ। ਮੈਂ ਕਿਹਾ ਤੂੰ ਖੱਤੇ ਚੋਂ ਤਾਂ ਮੁੜਿਆ ਵਾ, ਸਾਡੀ ਕਿੰਨੀ ਹੱਦ ਕਹੂਗੀ।
ਜੀ।
ਇੱਕ ਮਿੰਟ ਗੱਲ ਸੁਣ, ਜੇ ਚਾਰ ਪੰਜ ਦਿਹਾੜੀਏ ਲੈ ਆਉਣਗੇ।
ਹਾਂ, ਸਹੀ ਹੈ ਜੀ। ਹਾਂਜੀ। ਜੀ।
ਹਾਂ, ਪਹਿਲਾਂ ਹੈਪੀ ਦਾ ਹੈ, ਦੇ ਲੋ ਕੀ ਹਾਲ ਹੈ, ਗਿਆਰਾਂ ਦਿਹਾੜੀਏ ਨੇ।
ਜੀ। ਹਾਂਜੀ, ਹਾਂ, ਲੇਬਰ ਤੇ ਸਾਰਾ ਕੰਮ ਹੋ ਗਿਆ ਜੀ।
ਹਾਂ, ਜਾਨੂੰ ਸਾਨੂੰ ਹੈਪੀ ਕਹਿ ਕੇ ਦਿਖਾ ਵੀ ਸਾਡੇ ਕੰਮ 'ਚ ਕੋਈ ਨੁਕਸ ਪਿਆ।
ਹਾਂਜੀ। ਹਾਂ, ਨਾਲੇ ਵੱਡਾ ਕੰਮ ਆ ਉਹਦਾ ਜੀ।
ਹਾਂ ਨਾ, ਕੰਮ 'ਚ ਕੋਈ ਨੁਕਸ ਨਹੀਂ ਹੋਊਗਾ ਸਾਡੇ 'ਚ।
ਹਾਂਜੀ। ਠੀਕ ਹੈ ਜੀ। ਅਚਾਰ ਵਾਲੇ ਜਿਹੜੇ ਜਿਹੜੇ ਅਚਾਰ ਵਾਲੀਆਂ ਮਸ਼ੀਨਾਂ, ਉਹਨਾਂ ਵੀ ਰਿਪੇਅਰ ਕਰਦੇ ਹਾਂ ਆਪਾਂ ਜੀ, ਬੇਲਰ ਦੀ ਵੀ ਕਰਦੇ ਹਾਂ ਜੀ।
ਸਾਨੂੰ ਰੋਗ ਹੈ ਜੀ, ਜੋ ਕੁਛ ਮਾ ਜੋ ਕੁਛ ਪੰਜਾਬ 'ਚ ਜਿਹੜਾ ਚੱਲ ਰਿਹਾ ਆ ਜਾਵੇ, ਅਸੀਂ ਉਹੀ ਰਿਪੇਅਰ ਮਾਹਰ ਹਾਂ।
ਠੀਕ ਹੈ ਜੀ।
ਜੋ ਕੁਛ ਮਰਜ਼ੀ ਆ ਜਾਵੇ, ਹਾਂ, ਅਸੀਂ ਉਹਨੂੰ ਸਮਝਣਾ ਹੈ ਵੀ ਉਹਦੀ ਥਿਊਰੀ ਕੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਜੇ ਆਪਾਂ ਥਿਊਰੀ ਨਹੀਂ ਸਮਝ ਸਕਦੇ, ਉਹਦਾ ਕੰਮ ਨਹੀਂ ਸਹੀ ਹੋ ਨਾ।
ਠੀਕ ਹੈ ਜੀ। ਸਹੀ ਹੈ ਜੀ।
ਹੈਪੀ ਆ ਬੱਸੀਆਂ ਵਾਲਾ, ਸਵਾਲ ਨਹੀਂ ਪਤਾ।
ਹਾਂਜੀ।
ਜੇ ਬੰਦੇ ਪੰਜਾਹ ਖੜੇ ਹੋਣ, ਪਹਿਲਾਂ ਹੈਪੀ ਆਓ, ਕਿਉਂ ਤੇ ਦਿਹਾੜੀ ਗਿਆਰਾਂ ਖੜਦੇ ਨੇ, ਉਹਦੀ ਲੇਬਰ ਕਿੰਨੀ ਪੈਂਦੀ ਹੈ?
ਹਾਂਜੀ। ਹਾਂ, ਠੀਕ ਹੈ ਜੀ। ਕਿੰਨੀ ਪੈਂਦੀ ਹੈ ਜੀ ਉਹ?
ਨਹੀਂ, ਇਹ ਨਹੀਂ ਗੱਲ। ਜੇ ਜ਼ਿਮੀਦਾਰ ਦੀ ਫਸਲ ਨਹੀਂ ਬੀਜਾਵਾਂਗੇ, ਸਾਨੂੰ ਰੋਟੀ ਕਿੱਥੋਂ ਮਿਲੂਗੀ?
ਠੀਕ ਹੈ ਜੀ। ਸਹੀ ਹੈ ਜੀ।
ਹੈ, ਜੇ ਜੱਟ ਚੌਲ ਨਹੀਂ ਬੀਜੂ, ਕਣਕ ਨਹੀਂ ਬੀਜੂ, ਸਾਨੂੰ ਸਾਡੀ ਬਾਰਿਸ਼ ਚ ਰੁਪਏ ਕਿੱਥੋਂ ਆਉਣਗੇ?
ਹਾਂਜੀ ਹਾਂਜੀ ਹਾਂਜੀ। ਜੀ, ਸਹੀ ਹੈ ਜੀ।
ਠੀਕ ਨਹੀਂ ਗੱਲ?
ਜੀ।
ਆਪਾਂ ਜੱਟ ਨੂੰ ਪਹਿਲ ਦਿੱਤੀ ਹੈ। ਜੱਟ ਦੀ ਸੱਚੇ ਪਾਤਸ਼ਾਹ ਤੋਂ ਸੰਤੁਸ਼ਟੀ ਮੰਗਦੇ, ਕਿਸਾਨ ਦੀ ਤੰਦਰੁਸਤੀ ਮੰਗਦੇ ਬਸ ਬਸ।
ਉਹਨਾਂ ਨੇ ਤੁਹਾਨੂੰ ਪਹਿਲ ਦਿੱਤੀ ਹੈ ਜੀ, ਯਾਨੀ ਇਹ ਰਿਸ਼ਤਾ ਪੂਰਾ ਗੂੜਾ ਰਿਹਾ ਜੀ।
ਹਾਂ ਹਾਂ, ਆਦੀ ਆਪਾਂ ਤਾਂ ਇਸ ਗੱਲ ਦਾ ਵੱਡਾ ਮਾਣ ਆਪਣਾ।
ਜੀ। ਜੀ। ਜੀ।
ਹੁਣ ਸਾਡੇ ਕੋਲ ਜ਼ਮੀਨ ਨਹੀਂ, ਫਸਲ ਨਹੀਂ, ਬਾੜੀ ਨਹੀਂ ਲੈਣਾ ਜਿਹਨੂੰ ਮੈਂ ਤੁਹਾਨੂੰ ਪੰਜ ਦਸ ਲੱਖ ਰੁਪਈਆ ਹੁਣ ਫੜ ਕੇ ਦਿਖਾ ਦਵਾਂ,
ਜੀ। ਇੰਨਾ ਮਿਲਵਰਤਨ।
ਬਿਨਾਂ ਦਸ ਕਰਦੇ ਤੋਂ ਕੋਈ ਫੜ ਕੇ ਦਿਖਾਵੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਇੱਕ ਆਪਣੇ ਪਿੰਡ ਐ ਕਹਿੰਦੇ ਹੁੰਦੇ ਸੀਗੇ, ਆਪਣੇ ਪਿੰਡ ਤੇ ਜੀ ਪਹਿਲਾਂ ਤੋਂ ਮਤਲਬ ਮੌਸਮੀ ਉਹ ਰਿਹਾ, ਸੇਗਾ ਰਿਹਾ, ਆਪਣੇ ਪਿੰਡ ਵੀ ਫਸਲ ਨਹੀਂ ਹੁੰਦੀ ਸੀ।
ਹਾਂ ਹਾਂ ਜੀ ਹਾਂ, ਸਾਡੇ ਬਾਪੂ ਜੀ ਦੀ ਨਿਸ਼ਾਨੀ ਰੱਖੀ ਵੀ ਸੀ ਵੀ ਜਦੋਂ ਪਾਣੀ ਲਾਂਘੇ ਵਾਲੀ ਚੌਂਕੜੀ ਨੂੰ ਲੱਗ ਗਿਆ, ਉਦੋਂ ਪਿੰਡ ਨੂੰ ਖਤਰਾ ਹੁੰਦਾ।
ਤੁਸੀਂ ਤਾਂ ਅੱਖੀਂ ਦੇਖੀ ਹੋਊ ਨਾ ਜੀ ਉਹ? ਹਾਂ, ਉਹ ਦੱਸੋ ਥੋੜਾ ਜਿਹਾ ਜੀ। ਠੀਕ ਹੈ ਜੀ। ਅੱਛਾ ਜੀ।
ਦੇਖ ਲਓ,
ਹਾਂਜੀ। ਉਦੋਂ ਫਿਰ ਹਾਲਾਤ।
ਹਰ ਗੱਲ ਦਾ ਪਤਾ ਸੀ। ਸਾਡੇ ਪਿੰਡ ਵਿੱਚ ਕਿਤੇ ਲੈਟਰਿੰਗ ਜਾਣ ਨੂੰ ਜਗ੍ਹਾ ਨਹੀਂ ਸੀ ਹੁੰਦੀ, ਇੰਨਾ ਪਾਣੀ ਆ ਜਾਂਦਾ ਸੀਗਾ।
ਠੀਕ ਹੈ ਜੀ। ਤਾਂ ਹੀ ਆਪਣੇ।
ਲੋਕਾਂ ਨੇ ਇੰਨੀ ਤੰਗੀ ਆ ਗਈ ਸੀ, ਆਲੂ ਤੋਂ ਆ ਘੜ ਕੇ ਲਿਆਉਣੇ ਬਾਹਰ ਮੱਕੀ ਆਪਾਂ ਖਾਣ ਪੀਣ ਨੂੰ ਕਲਸੀਆਂ ਤੋਂ ਲਿਆਉਣੀ ਖਾਣ ਨੂੰ, ਕਿਤੇ ਵੀਹ ਕਿੱਲੋ ਲਾਉਣੀ, ਕਿਸੇ ਕਿਸੇ ਦਸ ਕਿੱਲੋ ਲਾਉਣੀ।
ਠੀਕ ਹੈ ਜੀ।
ਬਹੁਤ ਲੋਕਾਂ ਨੇ ਤੰਗੀ ਦੇਖੀ ਹੈ।
ਜੀ, ਤੁਸੀਂ ਉਹ ਟਾਈਮ ਦੇਖਿਆ ਜੀ?
ਹਾਂ ਹਾਂ, ਸਾਰਾ ਦੇਖਿਆ। ਡੇਰੇ ਮੂਹਰੇ ਢਾਈ ਫੁੱਟ ਪਾਣੀ, ਡੇਢ ਫੁੱਟ ਪਾਣੀ ਮੈਂ ਦੇਖਿਆ।
ਅੱਛਾ ਜੀ।
ਹਾਂ, ਆਪਣੇ ਡੇਰਾ ਸਾਹਿਬ ਨਹੀਂ ਹੈਗੇ, ਉਹਨਾਂ ਦੇ ਵੱਡੇ ਗੇਟ ਕੋਲੇ ਪਾਣੀ ਇੰਨਾ ਆ ਜਾਂਦਾ ਸੀ, ਉੱਥੇ ਢਾਈ ਫੁੱਟ ਪਾਣੀ ਤਾਂ ਆ ਜਾਂਦਾ ਸੀ।
ਠੀਕ ਹੈ ਜੀ। ਹਾਂਜੀ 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 ਹਾਂਜੀ। ਅੱਛਾ ਜੀ। ਫਿਰ ਲੋਕ ਤਾਂ ਮੈਂ ਬਹੁਤ ਔਖਾ ਹੋ ਜੀ ਉਹ ਟਾਈਮ 'ਚ ਜਿਵੇਂ।
ਲਾ ਜਦੋਂ ਮੇਰਾ ਵਿਆਹ ਹੋਇਆ ਸਤਾਹਠ ਚ, ਉਦੋਂ ਕਲਿਆਣ ਦੇ ਪੁਲ ਤੋਂ ਸਾਨੂੰ ਗੱਡੇ 'ਚ ਬਿਠਾ ਕੇ ਲੈ ਕੇ ਆਏ।
ਹਾਂਜੀ। ਅੱਛਾ ਜੀ, ਪਾਣੀ ਵਿੱਚ ਦੀ ਆਈ ਹੈ ਜੀ। ਅੱਛਾ ਜੀ।
ਹਾਂ, ਗੱਡੇ 'ਚ ਬੌਲ ਸੀਗੇ, ਮੋਤਾ ਸੀਗੇ, ਬਹੁਤ ਵੱਡੇ ਵੱਡੇ ਬੌਲ ਸੀਗੇ, ਗੱਡਾ ਖਿੱਚ ਕੇ ਲਿਆਏ ਸੀ ਉਹ।
ਅੱਛਾ ਜੀ। ਠੀਕ ਹੈ ਜੀ।
ਹਾਂ,
ਉਦੋਂ ਫਿਰ ਰਿਸ਼ਤੇ ਹੋ ਜਾਂਦੇ ਸੀਗੇ ਪਿੰਡ ਨੂੰ ਜੀ?
ਹੋ ਜਾਂਦੇ ਸੀ, ਕੋਈ ਗੱਲ ਨਹੀਂ।
ਐ ਨਹੀਂ ਕਹਿੰਦੇ ਵਿੱਚ ਯਾਰ ਖਾਣ ਨੂੰ ਦਾਣੇ ਨਹੀਂ ਹੁੰਦੇ ਇੱਥੇ ਕੁੜੀ।
ਨਹੀਂ ਨਹੀਂ, ਐ ਨਹੀਂ ਗੱਲ
ਹਾਂਜੀ।
ਕਿੰਨੇ ਹਰਨਾਮ ਸਿੰਘ ਚਮਕ ਦੀ ਮਿਹਰ ਹੈ।
ਅੱਛਾ ਜੀ।
ਮੇਰੇ ਕਾਰੋਬਾਰ 'ਚ ਇਹਨਾਂ ਨੇ ਮੇਰੀ ਮਦਦ ਕਰੀ ਸੀ, ਤੈਨੂੰ ਮੈਂ ਸਿੱਧੀ ਗੱਲ ਦੱਸਦਾ।
ਅੱਛਾ ਜੀ।
ਹਾਂ, ਮੈਨੂੰ ਬਿਨਾਂ ਵਿਆਜ ਤੋਂ ਲੋਨ ਦਵਾਇਆ ਸੀ ਉਦੋਂ।
ਅੱਛਾ ਜੀ, ਜਦੋਂ ਸ਼ੁਰੂਆਤ ਹੁੰਦੀ ਹੈ ਜੀ।
ਹਾਂ, ਜਦੋਂ ਮੈਂ ਖਰਾਦ ਲੈਣੀ ਸੀ, ਪਹਿਲਾਂ ਇਹਨਾਂ ਨੇ ਮੈਨੂੰ ਬੁਲਾਇਆ, ਫਿਰ ਮੈਨੂੰ ਮਿਲੇ, ਫਿਰ ਮੈਨੂੰ ਇਹਨਾਂ ਨੇ ਸਾਰਾ ਕੁਝ ਪੁੱਛਿਆ, ਤੂੰ ਕੀ ਕਰਦਾ? ਮੈਂ ਮੈਂ ਕਿਹਾ ਜੀ ਮੈਂ ਖਰਾਦ ਦੇ ਕੰਮ 'ਚ ਪੂਰਾ ਮਾਹਰ ਹਾਂ। ਸਮਾਲ ਸਕੇਲ ਇੰਡਸਟਰੀ ਵਾਲਿਆਂ ਤੋਂ ਬਿਨਾਂ ਵਿਆਜ ਤੋਂ ਮੈਨੂੰ ਇਹਨਾਂ ਨੇ ਪੈਸੇ ਦਵਾਏ ਸੀ।
ਅੱਛਾ ਜੀ।
ਉਹੀ ਪੰਜ ਹਜ਼ਾਰ ਨਾਲ ਮੈਂ ਆਪਣੀ ਰੋਟੀ ਚਾਲੂ ਕਰ ਲਈ। ਮੈਂ ਬਟਾਲੇ ਜਾ ਕੇ ਖਰਾਦ ਲੈ ਕੇ ਆਇਆ। ਮੇਰੇ ਰਿਸ਼ਤੇਦਾਰ ਮੇਰੀ ਇਹ ਮਦਦ ਕਰਦੀ, ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਗਏ ਬਟਾਲੇ, ਖਰਾਦ ਮੇਰੀ ਪਸੰਦ ਕਰਾ ਕੇ ਜੇ ਦਵਾ ਕੇ ਲੈ ਕੇ ਆਏ। ਪਹਿਲਾਂ ਮੈਂ ਇੰਜਣ ਤੇ ਚਲਾਈ, ਫਿਰ ਸਿੰਗਲ ਫੇਸ ਮੋਟਰ ਲਾਈ ਦੋ ਦੀ, ਫਿਰ ਮੈਂ ਚੌਧਰੀਆਂ ਤੋਂ ਪਲਾਟ ਲੈ ਲਿਆ ਮੁੱਲਾ।
ਇੱਥੇ ਜੀ।
ਹਾਂ, ਮੈਨੂੰ ਖੁਦ ਜਗ੍ਹਾ ਹੀ ਤੰਗੀ ਤੰਗੀ ਜੀ।
ਅੱਛਾ ਜੀ, ਕੋਈ ਨਾ ਕੋਈ ਨਾ ਰੋਕ ਲਓ ਜੀ।
ਫਿਰ ਮੈਂ ਖੁੱਲੇ ਮਾਹੌਲ ਚ ਆ ਗਿਆ। ਹਾਂ, ਹੁਣ ਮਨ ਨੂੰ ਸ਼ਾਂਤੀ ਹੈ, ਸਭ ਕੁਝ ਸਲੋਟ ਰੱਬ ਨੇ ਕੀਤਾ ਮੇਰਾ।
ਹਾਂਜੀ। ਜੀ।
ਮੈਂ ਸੱਚੇ ਪਾਤਸ਼ਾਹ ਨੂੰ ਕਹਿੰਦਾ, ਜਿਵੇਂ ਮੇਰੇ ਤੇ ਕਿਰਪਾ ਕੀਤੀ, ਮੇਰੇ ਬਾਪ ਤੇ ਕਿਰਪਾ ਕੀਤੀ, ਸਭ ਤੇ ਕਿਰਪਾ।
ਜੀ, ਠੀਕ ਹੈ ਜੀ।
ਸਾਡੇ ਬਾਪ ਨੇ ਵੀ।
ਸਮੇਂ ਤੁਸੀਂ ਜਾਣੀ ਦੀ ਔਖੇ ਸੌਖੇ ਸਾਰੇ ਹੀ ਦੇਖ ਲਏ ਜੀ, ਹੈ ਨਾ ਜੀ, ਆਓ ਪੜਾਅ ਚ ਆ ਕੇ।
ਹਾਂ ਹਾਂ
ਹੁਣ ਤੁਸੀਂ ਸੱਤਰ ਸਾਲ ਦੀ ਉਮਰ 'ਚ ਮੰਨ ਪੂਰੇ ਸੁਖੀ ਹੋ ਜੀ।
ਸੱਤਰ, ਹਾਂ, ਪੂਰੇ ਸੁਖੀ, ਮਨ ਨੂੰ ਆਪਣੀ ਸ਼ਾਂਤੀ ਹੈ ਪੂਰੀ।
ਠੀਕ ਹੈ ਜੀ। ਕੁਛ ਕਹਿਣਾ?
ਬਸ ਆਪਾਂ ਤਾਂ ਉੱਠ ਕੇ ਇਹੀ ਕਹਿੰਦੇ ਵੀ ਸੱਚੇ ਪਾਤਸ਼ਾਹ, ਪੈਸਿਆਂ ਦੀ ਲੋੜ ਨਹੀਂ, ਸੱਚੇ ਪਾਤਸ਼ਾਹ ਮੁਲਕ ਦੀ ਤੰਦਰੁਸਤੀ ਦੀ ਲੋੜ ਹੈ। ਬਸ ਗੱਲ ਖਤਮ।
ਜੀ ਜੀ ਜੀ।
ਆਪਾਂ ਹੋਰ ਕੁਝ ਨਹੀਂ ਮੰਗਦੇ ਨਾ, ਆਪਾਂ ਨੂੰ ਚਾਹੀਦਾ ਵੀ ਨਹੀਂ।
ਜੀ।
ਵਧੀਆ ਰੋਟੀ ਖਾਣੀ ਹੈ, ਵਧੀਆ ਪਹਿਨ ਕੇ ਕੱਪੜੇ ਪਹਿਨਦੇ, ਵਧੀਆ ਰਿਸ਼ਤੇਦਾਰੀ ਜਾਂਦੇ ਨੇ, ਪਬਲਿਕ 'ਚ ਆਪਣੀ ਮਾਰਕੀਟ ਹੈ ਪੂਰੀ।
ਠੀਕ ਹੈ ਜੀ। ਜੀ। ਜੀ।
ਜਿਹੜੇ ਪਿੰਡ ਵਿੱਚ ਮਰਜ਼ੀ ਮੇਰਾ ਨਾਮ ਲੈ ਦਿਓ, ਅਗਲੇ ਯਾਦ ਕਰਨਗੇ ਵੀ ਹਾਂ ਵੀ ਹੈਗਾ ਬੰਦੇ।
ਹੂੰ, ਠੀਕ ਹੈ ਜੀ।
ਹਾਂ
ਇਹ ਜਿਹੜਾ ਤੁਹਾਡੀ ਤੰਦਰੁਸਤੀ ਹੈ ਫਿਰ ਇਹ ਕੰਮ ਕਰ ਕੀ ਹੈ ਜੀ?
ਹਾਂ, ਇਹ ਮੇਰੀ ਮੇਰੀ ਤੰਦਰੁਸਤੀ ਦੇ ਰਾਜ ਹੈ।
ਜਿਹੜੀ ਤੁਹਾਡੀ ਸਰੀਰਕ ਤੰਦਰੁਸਤੀ ਆਪਾਂ ਤੁਸੀਂ। ਹੂੰ।
ਮੈਂ ਮਤਲਬ ਵੱਧ ਤੋਂ ਵੱਧ ਸੁ- ਸੁ- ਗੱਲ ਕੀ ਪੁੱਛੋ, ਮੈਂ ਬੱਚਿਆਂ ਨੂੰ ਨਾ ਪਿਆਰ ਨਹੀਂ ਕੀਤਾ ਜਿੰਨਾ ਕਾਰੋਬਾਰ ਨੂੰ ਪਿਆਰ ਕੀਤਾ ਬਸ।
ਜੀ।
ਨਾ ਮੈਂ ਨਹੀਂ, ਮੈਂ ਤਾਂ ਕੰਮ ਨੂੰ ਪਹਿਲ ਦਿੱਤੀ ਹੈ।
ਠੀਕ ਹੈ ਜੀ।
ਬਾਕੀ ਦੂਜੇ ਨੰਬਰ ਤੇ ਜ਼ਿਮੀਦਾਰ ਦਾ ਕੰਮ, ਬਸ ਜ਼ਿਮੀਦਾਰ ਦਾ ਪਹਿਲਾਂ ਕੰਮ ਕਰਨਾ, ਹੋਰ ਬਾਅਦ 'ਚ ਹੋ ਗਿਆ ਹੋ ਗਿਆ, ਨਹੀਂ ਨਾ ਸਹੀ।
ਠੀਕ ਹੈ ਜੀ।
ਮੈਨੂੰ ਐ ਸੀ ਜੇ ਫਸਲ ਬੀਜੀ ਜਾਊਗੀ ਤਾਂ ਸਾਡੇ ਘਰ ਪੈਸੇ ਆਉਣਗੇ।
ਜੀ।
ਠੀਕ।
ਜੀ।
ਮੈਂ ਤਾਂ ਇਸ ਗੱਲ ਦਾ ਜੱਟ ਦਾ ਵੀ ਬਹੁਤ ਸ਼ੁਕਰੀਆ ਕਰਦਾ ਜਿਹਨੇ ਮੇਰੇ ਨਾਲ ਬਹੁਤ ਪਿਆਰ ਰੱਖਿਆ, ਸਤਿਕਾਰ ਰੱਖਿਆ। ਪੰਜਾਹ ਪੰਜਾਹ ਸਾਲ ਚ ਮੈਨੂੰ ਕ- ਲੋਕਾਂ ਨੇ ਪੈਸੇ ਮੰਗਣ ਦੀ ਕੋਈ ਲੋੜ ਨਹੀਂ ਪਈ। ਜਦੋਂ ਕੰਮ ਹੋ ਗਿਆ, ਸੀਜ਼ਨ ਤੋਂ ਬਾਅਦ ਮੇਰੇ ਘਰੇ ਪੈਸੇ ਦੇ।
ਠੀਕ ਹੈ ਜੀ।
ਇਹ ਵੀ ਦੇਖੋ ਬਹੁਤ ਵੱਡੀ ਗੱਲ ਹੈ।
ਹਾਂਜੀ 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 ਸਹੀ ਹੈ ਜੀ।
ਕਲਸੀਆਂ ਵਾਲਾ ਜਗਤਾਰ ਸਿੰਘ ਹੋਇਆ, ਪੰਜਾਹ ਬਵੰਜਾ ਸਾਲ ਉਹਨੇ ਮੇਰੇ ਤੋਂ ਕੰਮ ਕਰਾਇਆ।
ਹਾਂਜੀ। ਜੀ।
ਉਹ ਮ- ਮੈਨੂੰ ਮੰਨ ਗਿਆ, ਕਹਿੰਦਾ ਵੀ ਅੱਜ ਤੱਕ ਅਸੀਂ ਦਸੀ ਦਾ ਕਾਬਲਾ ਲੈਣ ਨਹੀਂ ਕਦੇ ਅਹਿਮਦਗੜ੍ਹ ਗਏ। ਦਰਸ਼ਨ ਭਗਤ ਹੋਇਆ।
ਹਾਂਜੀ।
ਦੂਜੀ ਗੱਲ, ਸਾਰੇ ਪਿੰਡ ਦੇ ਵਿੱਚੋਂ, ਸਾਰੀ ਮਾਰਕੀਟ ਚੋਂ ਦਰਸ਼ਨ ਭਗਤ ਕੇ ਮੇਰੇ ਘਰ ਪੈਸੇ ਵੀ ਦੇ ਫੜਾਉਂਦੇ।
ਠੀਕ ਹੈ ਜੀ।
ਹਾਂ, ਦੇ ਲੈ, ਵੱਡੀ ਚਲੀ ਵੱਡੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਬਿਨਾਂ ਮੰਗੇ ਤੋਂ।
ਹਾਂਜੀ।
ਪਹਿਲਾਂ ਇਹਨਾਂ ਨੇ ਦੋਨਾਂ ਭਾਈਆਂ ਨੇ ਸਾਡੇ ਘਰੇ ਡਿੱਗਣਾ ਪੈਸੇ ਤੇ ਕਿਉਂ ਉਹਦੇ।
ਠੀਕ ਹੈ ਜੀ।
ਹਾਂ, ਬਹੁਤ ਇਹਨਾਂ ਨੇ ਕਈ ਵਾਰੀ ਇਹ ਗੱਲਾਂ ਗਲਤ ਸੀ, ਉਹ ਤੰਗੀ ਸੀ ਆਪਣੇ ਚ।
ਸਹੀ ਹੈ।
ਮੈਂ ਇਹਨਾਂ ਦੇ ਕੰਮ ਦੋ ਦੋ ਹਜ਼ਾਰ ਰੁਪਏ ਵਾਲੇ ਕੰਮ ਪੰਜ ਪੰਜ ਸੌ ਚ ਕਰੇ।
ਹਾਂਜੀ। ਠੀਕ ਹੈ ਜੀ।
ਮੈਨੂੰ ਇੰਨਾ ਪੈਸਿਆਂ ਦਾ ਲਾਲਚ ਨਹੀਂ ਹੈ ਜਿੰਨਾ ਬਸ ਕੰਮ ਦਾ ਲਾ- ਮੈਨੂੰ ਐ ਸੀ ਵੀ ਮੇਰਾ ਕੰਮ ਚੱਲੀ ਜਾਵੇ, ਪੈਸੇ ਦਾ ਹੀ ਹੈ।
ਆਈ ਜਾਣੇ ਜੀ। ਹਾਂਜੀ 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 ਸਹੀ ਹੈ ਜੀ।
ਜਿਵੇਂ ਸੱਚੇ ਪਾਤਸ਼ਾਹ ਨੇ ਸਾਡੇ ਪਰਿਵਾਰ ਤੇ ਕਿਰਪਾ ਕੀਤੀ, ਜਿਵੇਂ ਮੇਰੇ ਬਾਪ ਦੇ ਹੱਥ ਤੇ ਸੱਟਾਂ ਲੱਗੀ ਸੀ, ਉਹ ਕੰਮ ਕਰਨ ਤੋਂ ਫਿਰ ਉਹਨੂੰ ਹਟ ਗਿਆ ਸੀ, ਫਿਰ ਮੈਨੂੰ ਰੱਬ ਨੇ ਪਹਿਲ ਦਿੱਤੀ।
ਹਾਂਜੀ। ਠੀਕ ਹੈ ਜੀ।
ਹਾਂ, ਦੇਖੋ ਮੇਰੇ ਤੇ ਕਿੰਨੀ ਕੁਰਬਾਨੀ ਹੋਈ ਵੀ ਹੈ।
ਜੀ।
ਹਾਂ।
ਸੋ ਇਹ ਜਿਹੜੀ ਆਪਣੀ ਤੁਸੀਂ ਗੱਲਾਂ ਸੁਣੀਆਂ ਜੀ, ਬਹੁਤ ਹੀ ਕੀਮਤੀ ਗੱਲਾਂ ਨੇ, ਆਪਾਂ ਕਹਿ ਦਈਏ ਵੀ ਇਹ ਤਜਰਬਾ ਜ਼ਿੰਦਗੀ ਦਾ, ਜਿਨ੍ਹਾਂ ਨੇ ਬਜ਼ੁਰਗਾਂ ਨੇ ਚੰਗੇ ਮਾੜੇ ਸਮੇਂ ਦੇਖੇ ਨੇ।
ਹਾਂ। ਹਾਂ।
ਜਿਹੜੀ ਵਰਕਸ਼ਾਪ ਹੈ ਇਹ ਰਾਏਕੋਟ ਮਲੇਰਕੋਟਲਾ ਰੋਡ ਦੇ ਉੱਪਰ ਹੈ ਜੀ। ਬਲਦੇਵ ਸਿੰਘ ਅੰਕਲ ਉਹਨਾਂ ਦਾ ਨਾਮ ਆ, ਇਹਨਾਂ ਨਾਮ ਬਲਦੇਵ ਸਿੰਘ ਤੇ ਪੁੱਤਰ ਅੱਗੇ ਮਨਜੀਤ ਸਿੰਘ ਤੇ ਮਨਪ੍ਰੀਤ ਸਿੰਘ ਕੰਮ ਕਰਦੇ ਨੇ, ਸਾਰੇ ਜਾਣਦੇ ਆ। ਜਿਹੜਾ ਪੈਟਰੋਲ ਪੰਪ ਆ ਲੋਟਬੱਦੀ ਵਾਲਾ, ਉਹਦੇ ਬਿਲਕੁਲ ਨਾਲ ਹੀ ਇਹਨਾਂ ਦੀ ਵਰਕਸ਼ਾਪ ਆ ਜੀ। ਐਗਰੀਕਲਚਰ ਨਾਲ ਸੰਬੰਧਿਤ ਕੋਈ ਵੀ ਕੰਮ ਆ ਏਰੀਆ ਦੇ ਵਿੱਚ, ਕੋਈ ਬੇਲਰ ਨੂੰ ਛੇਤੀ ਹੱਥ ਨਹੀਂ ਪਾਉਂਦਾ, ਜੇਕਰ ਖੜਤ ਪੈ ਜਾਂਦੀ ਆ ਤੇ ਉਹਦੀ ਰਿਪੇਅਰ ਇਹ ਮਿੰਟਾਂ ਸਕਿੰਟਾਂ 'ਚ ਹੀ ਕਰ ਦਿੰਦੇ ਆ।
ਹੂੰ।
ਉਹਨਾਂ ਕੋਲੇ ਸਾਰਾ ਹੱਲ ਹੈਗਾ। ਇਸ ਤੋਂ ਇਲਾਵਾ ਜਿਹੜੀ ਅਚਾਰ ਪਾਉਣ ਵਾਲੀ ਮਸ਼ੀਨਾਂ ਆਈਆਂ ਨੇ, ਉਹਨਾਂ ਦਾ ਹੱਲ ਹੈਗਾ ਜੀ। ਤੂੜੀ ਵਾਲੇ ਰੀਪਰ ਹੋ ਗਏ, ਕੰਬਾਈਨਾਂ ਤੱਕ ਜੋ ਵੀ ਮਸ਼ੀਨਰੀ ਦਾ ਕੰਮ ਆ, ਤੇ ਇਸ ਤੋਂ ਇਲਾਵਾ ਕੋਠੀਆਂ ਦੀਆਂ ਜਿਹੜੀਆਂ ਚੁਗਾਠਾਂ ਬਣਦੀਆਂ ਨੇ, ਉਹਨਾਂ ਵੀ ਆਪਣੇ ਕੋਲੇ ਕਟਿੰਗ ਆ ਜਿਹੜੀ ਉਹ ਮਸ਼ੀਨ ਨਾਲ ਕਰਦੇ ਨੇ ਇਹ।
ਕੋਠੀ ਦੇ ਚੁਗਾਠਾਂ ਹੂੰ ਸਭ ਆਪ ਪ੍ਰੈਸਰ ਤਿਆਰ ਕਰਦੇ ਆ।
ਕੋਈ ਇਹ ਨਹੀਂ ਹੈਗਾ ਕੋਈ ਘੱਟ ਵੱਧ, ਕੋਈ ਨਾਪ ਤੋਲ ਕੇ ਪੂਰਾ ਕੰਮ ਵਧੀਆ ਕਰਿਆ ਜਾਂਦਾ। ਸੋ ਕਿੱਦਾਂ ਦੀ ਲੱਗੀ ਅੱਜ ਦੀ ਗੱਲਬਾਤ? ਵੀਡੀਓ ਨੂੰ ਸ਼ੇਅਰ ਸ਼ੇਅਰ ਤੇ ਕਮੈਂਟ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।